ਉਹਨੂੰ ਡਰ ਹੈ ਕਿ ਜੇ ਅੱਗੇ ਚੱਲ ਕੇ ਚਾਈਨਾ ਜਾਂ ਜਿਹੜਾ ਇੱਕ ਗਰੁੱਪ ਬਣ ਰਿਹਾ ਬ੍ਰਿਕਸ, ਜਾਂ ਫਿਰ ਜਿਹੜੇ ਕੁਝ ਮੁਲਕ ਨੇ ਭਾਰਤ, ਰਸ਼ੀਆ ਤੇ ਚਾਈਨਾ, ਉਹ ਮਿਲ ਕੇ ਮਲਟੀਪੋਲਰ ਵਰਲਡ ਵੱਲ ਨੂੰ ਮੁੜ ਜਾਂਦੇ ਆ ਤੇ ਫਿਰ ਉਹਦੀ ਸਰਦਾਰੀ ਲਗਭਗ ਖਤਮ ਹੋ ਜਾਏਗੀ। ਭਾਰਤ ਨੂੰ ਇਹ ਹੁਣ ਫੈਸਲਾ ਕਰਨਾ ਪਏਗਾ ਕਿ ਉਹ ਵਿਕਾਸਸ਼ੀਲ ਦੇਸ਼ਾਂ ਨਾਲ ਮਿਲ ਕੇ ਨਿਆਂਪ੍ਰਸਤ ਵਿਸ਼ਵਕਰਮ ਦੀ ਹਮਾਇਤ ਕਰੇ ਜਾਂ ਅਮਰੀਕੀ ਦਬਦਬੇ ਦੇ ਨਾਲ ਹੀ ਬੱਝਿਆ ਰਵੇ। ਉਂਝ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਸ ਬਹੁਪੱਖੀ ਢਾਂਚੇ ਨੂੰ ਤਬਾਹ ਕਰ ਦਿੱਤਾ ਨਾ, ਸਾਰੀਆਂ ਇੰਟਰਨੈਸ਼ਨਲ ਸੰਸਥਾਵਾਂ ਤਬਾਹ ਕਰ ਦਿੱਤੀਆਂ, ਨਾ ਸਿਰਫ WTO, ਸਗੋਂ ਭਾਰਤ ਇਸ ਵੇਲੇ ਅਮਰੀਕਾ ਦੇ ਨਿਸ਼ਾਨੇ ਤੇ ਸਭ ਤੋਂ ਵੱਧ ਭਾਰਤ ਹੀ ਹੈ। ਹਾਲ ਵਿੱਚ ਹੀ ਅਮਰੀਕਾ ਨੇ ਭਾਰਤ ਦੇ ਉੱਤੇ ਪਹਿਲਾਂ 50% ਟੈਕਸ ਲਾਏ। ਉਹਨੇ ਇਹ ਕਹਿ ਕੇ ਕਿ ਰੂਸੀ ਤੇਲ ਦੀ ਖਰੀਦ ਕਰਕੇ ਭਾਰਤ ਜਿਹੜਾ ਆ ਉਹ ਯੂਕਰੇਨ ਦੀ ਯੁੱਧ ਜਿਹੜੀ ਆ ਉਹਦੇ ਵਿੱਚ ਹਿੱਸਾ ਲੈ ਰਿਹਾ। Punjab 24x7 TV ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਕਰਦੇ ਹਾਂ ਜੀ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਦੇ ਤੀਸਰੀ ਅੱਖ ਪ੍ਰੋਗਰਾਮ ਵਾਸਤੇ ਅਸੀਂ ਡਾਕਟਰ ਅਰੁਣ ਮਿੱਤਰਾ ਹਰਾਂ ਦਾ ਲਿਖਿਆ ਹੋਇਆ ਮਿਡਲ ਬਹੁ-ਧਰੁਵੀ ਵਿਸ਼ਵ, ਅਮਰੀਕੀ ਦਾਬਾ ਅਤੇ ਭਾਰਤ, ਯਾਨੀ ਕਿ ਬਹੁ-ਧਰੁਵੀ ਵਿਸ਼ਵ, ਮਲਟੀਪੋਲਰ ਵਰਲਡ ਵੱਲ ਵਧ ਰਹੀ ਦੁਨੀਆ, ਜਿਹੜਾ ਅਮਰੀਕਾ ਦੀ ਸਰਦਾਰੀ ਆ ਉਹ ਕਿਤੇ ਨਾ ਕਿਤੇ ਖਤਮ ਹੋਣ ਵੱਲ ਵਧ ਰਹੀ ਆ, ਅਮਰੀਕਨ ਡਾਲਰ ਦੀ ਸਰਦਾਰੀ ਟੁੱਟ ਰਹੀ ਆ, ਜਿਹਦਾ ਕਰਕੇ ਅਮਰੀਕਾ ਜਿਹੜਾ ਆ ਉਹ ਬਹੁਤ ਤਕਲੀਫ ਦੇ ਵਿੱਚ ਹੈ। ਤੇ ਜਿਹੜੇ ਮੌਜੂਦਾ ਰਾਸ਼ਟਰਪਤੀ ਆਏ ਨੇ ਉਹਨਾਂ ਨੇ ਦੁਨੀਆ ਸਾਰੀ ਨੂੰ ਜਿਹੜਾ ਆ ਉਹ ਤੰਗ ਕੀਤਾ ਹੋਇਆ। ਉਹਦੇ ਪਿੱਛੇ ਸਿਰਫ ਇੱਕੋ ਹੀ ਕਹਾਣੀ ਆ ਕਿ ਜਿਹੜਾ ਇਹ ਪੂੰਜੀਵਾਦ ਦਾ ਸਿਖਰ ਹੈ ਉਹਦੇ ਤੋਂ ਕਿਤੇ ਨਾ ਕਿਤੇ ਅਮਰੀਕਾ ਹੁਣ ਤਿਲਕ ਰਿਹਾ ਤੇ ਉਹਦੀ ਆਰਥਿਕਤਾ ਜਿਹੜੀ ਆ ਉਹ ਬਹੁਤ ਡਾਵਾਂਡੋਲ ਹੈ। ਉਹਨੂੰ ਡਰ ਹੈ ਕਿ ਜੇ ਅੱਗੇ ਚੱਲ ਕੇ ਚਾਈਨਾ ਜਾਂ ਜਿਹੜਾ ਇੱਕ ਗਰੁੱਪ ਬਣ ਰਿਹਾ ਬ੍ਰਿਕਸ, ਜਾਂ ਫਿਰ ਜਿਹੜੇ ਕੁਝ ਮੁਲਕ ਨੇ ਭਾਰਤ, ਰਸ਼ੀਆ ਤੇ ਚਾਈਨਾ, ਉਹ ਮਿਲ ਕੇ ਮਲਟੀਪੋਲਰ ਵਰਲਡ ਵੱਲ ਨੂੰ ਮੁੜ ਜਾਂਦੇ ਆ ਤੇ ਫਿਰ ਉਹਦੀ ਸਰਦਾਰੀ ਲਗਭਗ ਖਤਮ ਹੋ ਜਾਏਗੀ। ਸੋ ਇਹ ਜਿਹੜਾ ਮਿਡਲ ਹੈ ਡਾਕਟਰ ਅਰੁਣ ਮਿੱਤਰਾ ਦਾ ਤੁਹਾਡੀ ਸੇਵਾ 'ਚ ਕਰ ਰਹੇ ਹਾਂ ਪੇਸ਼।
ਡਾਕਟਰ ਮਿੱਤਰਾ ਲਿਖਦੇ ਨੇ ਕਿ ਅਮਰੀਕੀ ਦਾਬਾ ਤੇ ਭਾਰਤ ਜਿਹੜਾ ਆ, ਉਹਨਾਂ ਨੂੰ, ਭਾਰਤ ਨੂੰ ਇਹ ਹੁਣ ਫੈਸਲਾ ਕਰਨਾ ਪਏਗਾ ਕਿ ਉਹ ਵਿਕਾਸਸ਼ੀਲ ਦੇਸ਼ਾਂ ਨਾਲ ਮਿਲ ਕੇ ਨਿਆਂਪ੍ਰਸਤ ਵਿਸ਼ਵਕਰਮ ਦੀ ਹਮਾਇਤ ਕਰੇ ਜਾਂ ਅਮਰੀਕੀ ਦਬਦਬੇ ਦੇ ਨਾਲ ਹੀ ਬੱਝਿਆ ਰਵੇ। ਵਿਸ਼ਵ ਭੂ ਰਾਜਨੀਤਿਕ ਸਰਹੱਦਾਂ, ਯਾਨੀ ਕਿ ਜਿਹਨੂੰ ਆਪਾਂ ਕਹਿੰਦੇ ਆ ਜੀਓਪੋਲਿਟਿਕਸ, ਉਹਦੇ ਬਦਲਦੇ ਰੂਪ ਨੇ ਭਾਰਤ ਨੂੰ ਮਹੱਤਵਪੂਰਨ ਮੋੜ ਤੇ ਲਿਆ ਕੇ ਖੜਾ ਕਰ ਦਿੱਤਾ ਹੈ। ਭਾਰਤ ਨੂੰ ਹੁਣ ਇਹ ਫੈਸਲਾ ਕਰਨਾ ਪਏਗਾ ਕਿ ਉਹ ਵਿਕਾਸਸ਼ੀਲ ਦੇਸ਼ਾਂ ਨਾਲ ਮਿਲ ਕੇ ਨਿਆਂਪ੍ਰਸਤ ਵਿਸ਼ਵਕਰਮ ਦੀ ਹਮਾਇਤ ਕਰਨੀ ਚਾਹੇਗਾ ਜਾਂ ਫਿਰ ਉਹ ਅਮਰੀਕੀ ਦਬਦਬੇ ਹੇਠ ਹੀ ਬੱਝਿਆ ਰਹੇਗਾ। ਜਿਹੜਾ ਵਿਸ਼ਵ ਭੂ ਰਾਜਨੀਤੀ ਆ, ਜਿਹਨੂੰ ਆਪਾਂ ਕਹਿੰਦੇ ਆ ਜੀਓਪੋਲਿਟਿਕਸ, ਅਤੇ ਜਿਹੜੇ ਸਰਹੱਦਾਂ ਦੇ ਰੂਪ ਬਦਲਨੇ ਨੇ ਹੁਣ ਆਉਣ ਵਾਲੇ ਸਮੇਂ 'ਚ, ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ, ਜਿੱਦਾਂ ਆਪਾਂ ਆਲੇ ਦੁਆਲੇ ਆਪਣੇ ਭਾਰਤ ਦੇ ਵੀ ਆਲੇ ਦੁਆਲੇ ਵੇਖ ਰਹੇ ਨੇ, ਕਿਹਾ ਜਾ ਰਿਹਾ ਹੈ ਕਿ ਉੱਥੇ ਦੁਨੀਆ ਦੇ ਇੱਕ ਕਈ ਸਰਹੱਦਾਂ ਬਦਲਣਗੀਆਂ, ਜਿਹਦੇ ਵਿੱਚ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਇੱਕ ਨਵਾਂ ਕ੍ਰਿਸਚਨ ਮੁਲਕ ਜਿਹੜਾ ਭਾਰਤ ਦੀਆਂ ਨਾਰਥ ਵਾਲੀਆਂ ਸਟੇਟਾਂ ਨੇ ਉਹਨਾਂ ਨੂੰ ਜੋੜ ਕੇ ਬਣਾ ਲਿਆ ਜਾਵੇ, ਜਿਹਦੇ 'ਚ ਕੁਝ ਬਰਮਾ ਦਾ ਹਿੱਸਾ ਵੀ ਜਿਹੜਾ ਉਹ ਮਿਲਾ ਲਿਆ ਜਾਵੇ। ਸੋ ਇਹ ਜਿਹੜਾ ਇੱਕ ਮੋੜ ਆਇਆ ਨਵਾਂ, ਦੁਨੀਆ 'ਚ ਬਹੁਤ ਕੁਝ ਹੋ ਰਿਹਾ, ਵੱਡੇ ਜੰਗ ਲੱਗ ਰਿਹਾ, ਤੀਜੇ ਮਹਾਯੁੱਧ ਦਾ ਖਤਰਾ ਸਾਡੇ ਸਿਰਾਂ ਤੇ ਮੰਡਰਾ ਰਿਹਾ। ਸੋ ਇਸ ਮਹੱਤਵਪੂਰਨ ਮੋੜ ਤੇ ਆ ਕੇ ਕੀ ਭਾਰਤ ਦੀ ਸਥਿਤੀ ਕੀ ਹੋਏਗੀ? ਅਮਰੀਕਾ ਕੁਝ ਹੋਰ ਪੁਰਾਣੀਆਂ ਉਪਨਿਵੇਸ਼ੀ ਤਾਕਤਾਂ ਨਾਲ ਮਿਲ ਕੇ, ਯਾਨੀ ਕਿ ਯੂਰਪੀਅਨ ਯੂਨੀਅਨ ਤੇ ਜਿਹੜੇ ਯੂਰਪ ਦੇ ਮੁਲਕ ਆ, ਸੰਸਾਰ ਤੇ ਮੁੜ ਕੇ ਆਪਣਾ ਦਾਬਾ ਕਾਇਮ ਕਰਨ ਲਈ ਬੇਤਾਬ ਹੈ। ਉਹਨਾਂ ਦੀ ਰਣਨੀਤੀ ਸਾਫ਼ ਹੈ, ਵਿਕਾਸਸ਼ੀਲ ਦੇਸ਼ਾਂ ਨੂੰ ਅੱਗੇ ਵਧਣ ਤੋਂ ਰੋਕਣਾ ਅਤੇ ਆਪਣੇ ਦਬਦਬੇ ਨੂੰ ਸਥਾਈ ਬਣਾਈ ਰੱਖਣਾ, ਯਾਨੀ ਕਿ ਚੀਨ ਦੀ ਸਰਦਾਰੀ ਉਹਨਾਂ ਨੂੰ ਕਿਸੇ ਹੱਦ ਤੱਕ ਕਿਸੇ ਕਦਰ ਵੀ ਮਨਜ਼ੂਰ ਨਹੀਂ। ਸੋ ਹਥਿਆਰਾਂ ਦੀ ਸਪਲਾਈ, ਜਿਹੜਾ ਡਿਪਲੋਮੈਟਿਕ ਦਬਾਅ ਹੁੰਦਾ, ਕੂਟਨੀਤਿਕ ਦਬਾਅ ਅਤੇ ਖੁੱਲ੍ਹੀ ਬਲੈਕਮੇਲਿੰਗ ਰਾਹੀਂ ਮੱਧ ਪੂਰਬ ਤੋਂ ਅਫਰੀਕਾ ਤੇ ਪੂਰਬੀ ਯੂਰਪ ਤੱਕ ਚੱਲ ਰਹੀਆਂ ਜੰਗਾਂ ਤੇ ਟਕਰਾਵਾਂ, ਉਹਨਾਂ ਦੀ ਸਿੱਧੀ ਜਾਂ ਅਸਿੱਧੀ ਸ਼ਮੂਲੀਅਤ ਜਿਹੜੀ ਆ ਖਾਸ ਕਰਕੇ ਅਮਰੀਕਾ ਦੀ, ਉਹਦੇ ਕਾਰਨ ਹੀ ਇਹ ਚੱਲ ਰਹੀਆਂ ਨੇ, ਇਹਦੀ ਇੱਕ ਛਾਪ ਹੈ। ਤੋਂ ਵਿਸ਼ਵ ਵਪਾਰ ਸੰਗਠਨ WTO ਇੱਕ ਸਮੇਂ ਸਮੂਹਕ ਫੈਸਲੇ ਲਈ ਇੱਕ ਮਹੱਤਵਪੂਰਨ ਮੰਚ ਹੋਇਆ ਕਰਦਾ ਸੀ, ਭਾਵੇਂ ਇਹਦੇ ਵਿੱਚ ਬਹੁਤ ਸਾਰੀਆਂ ਖਾਮੀਆਂ ਵੀ ਸਨ। ਅਮਰੀਕਾ ਇਸ ਦਾ ਅੰਦਰ ਤਕੜਾ ਪ੍ਰਭਾਵ ਰੱਖਦਾ ਸੀ, ਪਰ ਵਿਕਾਸਸ਼ੀਲ ਦੇਸ਼ਾਂ ਦੇ ਹਿੱਤਾਂ ਦੇ ਖਿਲਾਫ ਧਾਰਾਵਾਂ ਵਿੱਚ ਸੋਧ ਦੀ ਸੰਭਾਵਨਾ ਵੀ ਸੀ। ਉਂਝ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਸ ਬਹੁਪੱਖੀ ਢਾਂਚੇ ਨੂੰ ਤਬਾਹ ਕਰ ਦਿੱਤਾ ਨਾ, ਸਾਰੀਆਂ ਇੰਟਰਨੈਸ਼ਨਲ ਸੰਸਥਾਵਾਂ ਤਬਾਹ ਕਰ ਦਿੱਤੀਆਂ, ਨਾ ਸਿਰਫ WTO, ਸਗੋਂ ਉਹਨਾਂ ਨੇ ਜਿਹੜੀਆਂ ਵਰਲਡ ਲੈਵਲ ਦੀਆਂ ਹੋਰ ਸੰਸਥਾਵਾਂ ਵੀ ਨੇ ਉਹਨਾਂ ਨੂੰ ਵੀ ਲਗਭਗ ਖਤਮ ਕਰ ਦਿੱਤਾ। ਤੇ ਅਮਰੀਕਾ ਨੂੰ ਮੁੜ ਕੇ ਮਹਾਨ ਬਣਾਉਣ ਦੇ ਨਾਂ ਤੇ ਵਾਸ਼ਿੰਗਟਨ ਨੇ ਦੋ ਪੱਖੀ ਵਪਾਰਕ ਸਮਝੌਤੇ ਸੌਦੇ ਕਰਨ ਅਤੇ ਹਰੇਕ ਦੇਸ਼ ਮੁਤਾਬਕ ਟੈਕਸ ਲਾਉਣ ਦੀ ਇੱਕ ਨਵੀਂ ਨੀਤੀ ਅਪਣਾ ਲਈ ਹੈ। ਛੋਟੀਆਂ ਜਿਹੜੀਆਂ ਅਰਥ ਵਿਵਸਥਾਵਾਂ ਨੇ, ਛੋਟੀ ਇਕਨੋਮੀ ਆ, ਉਹਨਾਂ ਕੋਲ ਸਮਝੌਤਾ ਕਰਨ ਤੋਂ ਇਲਾਵਾ ਕੋਈ ਬਾਕੀ ਰਾਹ ਬਚਦਾ ਹੀ ਨਹੀਂ। ਯੂਰਪ ਵੀ ਵੰਡਿਆ ਹੋਇਆ, ਬ੍ਰਿਟਨ ਅਮਰੀਕਾ ਵੱਲ ਝੁਕ ਗਿਆ ਹੈ, ਜਦ ਕਿ ਯੂਰਪੀਅਨ ਯੂਨੀਅਨ ਦੇ ਬਹੁਤੇ ਦੇਸ਼ ਇਕੱਠੇ ਹੋ ਕੇ ਬਚਾਅ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਸਿਰਫ ਤੇ ਸਿਰਫ ਦੁਨੀਆ ਵਿੱਚ ਇੱਕੋ ਮੁਲਕ ਹੈ ਜਿਹੜਾ ਚੀਨ, ਉਹ ਡਟਿਆ ਰਿਹਾ, ਜਿਸ ਨੇ ਅਮਰੀਕਾ ਨੂੰ ਪਿੱਛੇ ਹਟਣ ਲਈ ਕਿਸੇ ਹੱਦ ਤੱਕ ਮਜਬੂਰ ਵੀ ਕਰ ਦਿੱਤਾ। ਇਹ ਉਸ ਦੀ ਮਜ਼ਬੂਤ ਹੋ ਰਹੀ ਆਰਥਿਕ ਸ਼ਕਤੀ ਨੂੰ ਦੱਸਦਾ ਹੈ, ਸਾਡੇ ਸਾਹਮਣੇ ਪੇਸ਼ ਕਰਦਾ ਹੈ। ਸੋ ਭਾਰਤ ਵੀ ਅਮਰੀਕੀ ਨਿਸ਼ਾਨੇ ਤੇ ਹੈ, ਸਗੋਂ ਭਾਰਤ ਇਸ ਵੇਲੇ ਅਮਰੀਕਾ ਦੇ ਨਿਸ਼ਾਨੇ ਤੇ ਸਭ ਤੋਂ ਵੱਧ ਭਾਰਤ ਹੀ ਹੈ। ਹਾਲ ਵਿੱਚ ਹੀ ਅਮਰੀਕਾ ਨੇ ਭਾਰਤ ਦੇ ਉੱਤੇ ਪਹਿਲਾਂ 50% ਦੀ ਟੈਕਸ ਲਾਏ। ਉਹਨੇ ਇਹ ਕਹਿ ਕੇ ਕਿ ਰੂਸੀ ਤੇਲ ਦੀ ਖਰੀਦ ਕਰਕੇ ਭਾਰਤ ਜਿਹੜਾ ਆ ਉਹ ਯੂਕਰੇਨ ਦੀ ਯੁੱਧ ਜਿਹੜੀ ਆ ਉਹਦੇ ਵਿੱਚ ਹਿੱਸਾ ਲੈ ਰਿਹਾ, ਇੱਕ ਤਰ੍ਹਾਂ ਨਾਲ ਰੂਸ ਨੂੰ ਮਦਦ ਕਰ ਰਿਹਾ ਹੈ। ਸੋ ਹਾਲਾਂਕਿ ਰੂਸ ਤੋਂ ਭਾਰਤ ਨਾਲੋਂ ਵੱਧ ਤੇਲ ਚੀਨ ਵੀ ਖਰੀਦਦਾ ਹੈ। ਇਸ ਤੋਂ ਇਲਾਵਾ ਤੁਰਕੀ ਤੇ ਜਾਪਾਨ ਵੀ ਰੂਸ ਤੋਂ ਤੇਲ ਖਰੀਦ ਰਹੇ ਨੇ ਤੇ ਇਹਦੇ ਨਾਲ ਭਾਰਤੀ ਉਦਯੋਗ ਪੂਰੀ ਤਰ੍ਹਾਂ ਹਿੱਲ ਗਿਆ ਹੈ ਅਤੇ ਲੱਖਾਂ ਮਜ਼ਦੂਰ ਬੇਰੁਜ਼ਗਾਰੀ ਦੇ ਖਤਰੇ ਵਿੱਚ ਆ ਗਏ ਹਨ। ਦੁੱਖ ਦੀ ਗੱਲ ਤਾਂ ਇਹ ਹੈ ਕਿ ਇਹ ਸਭ ਕੁਝ ਉਸ ਵੇਲੇ ਹੋ ਰਿਹਾ ਹੈ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਮਰੀਕੀ ਰਾਸ਼ਟਰਪਤੀ ਟਰੰਪ ਨਾਲ ਆਪਣੀ ਦੋਸਤੀ ਦੇ ਜ਼ੋਰ ਸ਼ੋਰ ਨਾਲ ਦਾਅਵੇ ਕਰ ਰਹੇ ਹਨ, ਕਰ ਰਹੇ ਸਨ, ਹੁਣ ਤੇ ਹਨ ਵਾਲੀ ਗੱਲ ਨਹੀਂ। ਸੋ ਇਸੇ ਦੌਰਾਨ ਭਾਰਤ ਨੇ ਇਸ ਸਾਲ ਦੋ ਮਹੱਤਵਪੂਰਨ ਵਿਸ਼ਵ ਪੱਧਰੀ ਮੰਚਾਂ ਵਿੱਚ ਭਾਗ ਲਿਆ। ਪਹਿਲਾ ਸੀਗਾ ਬ੍ਰਿਕਸ ਸਿਖਰ ਸੰਮੇਲਨ, ਜਿੱਥੇ ਇੱਕ ਇੰਟਰਨੈਸ਼ਨਲ ਲੈਵਲ ਦੀ ਨਵੀਂ ਮੁਦਰਾ, ਯਾਨੀ ਕਿ ਡਾਲਰ ਨੂੰ ਬਦਲਣ ਵਾਲੀ ਇੱਕ ਨਵੀਂ ਮੁਦਰਾ ਜਿਹੜੀ ਆ ਉਹਨੂੰ ਬਣਾਉਣ, ਪਰਮਾਣੂ ਨਿਸ਼ਸਤਰੀਕਰਨ ਅਤੇ ਹਥਿਆਰਾਂ ਦੀ ਦੌੜ ਘਟਾਉਣ ਤੇ ਕਈ ਤਰ੍ਹਾਂ ਦੇ ਵਿਚਾਰ ਵਟਾਂਦਰੇ ਹੋਏ। ਅਤੇ ਉਸ ਤੋਂ ਬਾਅਦ SCO ਯਾਨੀ ਕਿ ਸ਼ੰਘਾਈ ਸਹਿਯੋਗ ਸੰਗਠਨ ਦਾ ਤਿਆਨਜਿਨ ਵਿੱਚ ਸੰਮੇਲਨ ਹੋਇਆ, ਜੋ ਆਰਥਿਕ ਸਹਿਯੋਗ ਅਤੇ ਸੁਰੱਖਿਆ ਦੇ ਉੱਤੇ ਕੇਂਦਰਿਤ ਸੀ। ਬ੍ਰਿਕਸ ਦੇਸ਼ਾਂ ਨੇ ਅਮਰੀਕੀ ਡਾਲਰ ਦੇ ਬਦਲ ਵਜੋਂ ਬ੍ਰਿਕਸ ਮੁਦਰਾ ਦੀ ਗੱਲ ਕੀਤੀ ਹੈ, ਪਰ ਭਾਰਤ ਨੇ ਇਸ ਨੂੰ ਪੂਰੀ ਤਰ੍ਹਾਂ ਮੰਨਣ ਦੀ ਥਾਂ ਜਿਹੜੀਆਂ ਲੋਕਲ ਮੁਦਰਾਵਾਂ ਨੇ, ਯਾਨੀ ਕਿ ਸਥਾਨਕ ਮੁਦਰਾਵਾਂ, ਜਿੱਦਾਂ ਭਾਰਤ ਦੀ ਰੁਪਈਆ ਆ, ਕਿਸੇ ਮੁਲਕ ਦੀ ਕੋਈ ਆ, ਉਹਨਾਂ ਵਿੱਚ ਵਪਾਰ ਕਰਨ ਦੀ ਆਪਣੀ ਪਸੰਦ ਅਜੇ ਦੱਸੀ ਆ ਫਿਲਹਾਲ। ਹਾਲਾਂਕਿ ਵਾਸ਼ਿੰਗਟਨ ਨੇ ਤੁਰੰਤ ਦੰਡਾਤਮਕ ਟੈਰਿਫ ਲਗਾ ਕੇ ਜਵਾਬ ਵੀ ਦੇ ਦਿੱਤਾ ਹੈ। ਇਸ ਤੋਂ ਸਾਬਤ ਹੁੰਦਾ ਹੈ ਕਿ ਜੀਓਪੋਲਿਟਿਕਸ ਵਿੱਚ ਰਾਸ਼ਟਰੀ ਹਿੱਤ ਹਾਵੀ ਰਹਿੰਦੇ ਹਨ, ਕਿਸੇ ਤਰ੍ਹਾਂ ਦੀਆਂ ਦੋਸਤੀਆਂ ਦੇ ਦਾਅਵੇ ਉੱਥੇ ਕੋਈ ਮਾਇਨੇ ਨਹੀਂ ਰੱਖਦੇ।
ਅੱਜ ਅਮਰੀਕਾ ਬੇਹਿਸਾਬ ਜ਼ੋਰ ਨਾਲ ਆਪਣਾ ਦਾਬਾ ਚਲਾ ਰਿਹਾ ਹੈ। ਗਾਜ਼ਾ ਵਿੱਚ ਹੋ ਰਹੀ ਨਸਲਕੁਸ਼ੀ ਦੇ ਬਾਵਜੂਦ ਇਜ਼ਰਾਈਲ ਨੂੰ ਹਥਿਆਰ ਦੇਈ ਜਾਣਾ, ਨਾਟੋ ਨੂੰ ਪੂਰਬ ਵੱਲ ਫੈਲਾਉਣਾ ਅਤੇ ਯੂਕਰੇਨ ਦੇ ਸਰੋਤਾਂ ਤੇ ਕਾਬੂ ਪਾਉਣ ਲਈ ਰੂਸ ਯੂਕਰੇਨ ਜੰਗ ਨੂੰ ਭੜਕਾਉਣਾ ਇਸ ਦੀਆਂ ਭਖਦੀਆਂ ਮਿਸਾਲਾਂ ਹਨ। ਇਸ ਪਿਛੋਕੜ ਵਿੱਚ ਭਾਰਤ ਦੇ ਸਾਹਮਣੇ ਚੋਣ ਹੁਣ ਸਾਫ਼ ਖੜੀ ਹੋਈ ਹੈ ਕਿ ਕੀ ਉਹ ਵਿਕਾਸਸ਼ੀਲ ਦੇਸ਼ਾਂ ਨਾਲ ਮਿਲ ਕੇ ਮਲਟੀਪੋਲਰ ਦੁਨੀਆ ਲਈ ਖੜੇ ਹੋਊਗਾ ਜਾਂ ਅਮਰੀਕਾ ਦੇ ਇਰਾਦਿਆਂ ਦੇ ਅੱਗੇ ਝੁਕ ਜਾਊਗਾ, ਗੋਡੇ ਟੇਕ ਦਊਗਾ। ਆਰਥਿਕ ਪੱਧਰ ਤੇ ਭਾਰਤ ਦਾ ਜਿਹੜਾ ਵਪਾਰ ਹੈ, ਉਹਦਾ ਜਿਹੜਾ ਬੈਲੈਂਸ ਆ, ਉਹ ਅਮਰੀਕਾ ਨਾਲ ਵੱਧ ਗਿਆ ਹੈ, ਪਰ ਰੂਸ ਤੇ ਚੀਨ ਨਾਲ ਵੀ ਹੈ, ਉਹਦੇ ਨਾਲ ਲਾਗੇ ਲਾਗੇ ਹੀ ਹੈ, ਉਹ ਤੋਂ ਨਾਲ ਹੀ ਚੱਲ ਰਿਹਾ ਹੈ। ਰੂਸ ਹਾਲਾਂਕਿ ਸੋਵੀਅਤ ਸਮੇਂ ਤੋਂ ਹੀ ਭਾਰਤ ਦਾ ਇੱਕ ਵਫਾਦਾਰ ਤੇ ਭਰੋਸੇਯੋਗ ਸਾਥੀ ਰਿਹਾ ਹੈ। ਅਮਰੀਕੀ ਦਬਾਅ ਦੇ ਬਾਵਜੂਦ ਭਾਰਤ ਨੇ ਰੂਸ ਤੋਂ ਸਸਤਾ ਤੇਲ ਖਰੀਦਿਆ, ਹਾਲਾਂਕਿ ਈਰਾਨ ਤੋਂ ਤੇਲ ਖਰੀਦਣ 'ਚ ਉਹਨੇ ਕਾਫੀ ਜ਼ਿਆਦਾ ਜਿਹੜੀ ਆ ਉਹ ਪੈਰ ਪਿੱਛੇ ਖਿੱਚ ਲਏ ਸਨ, ਪਰ ਜਿਹੜਾ ਇਹ ਤੇਲ ਖਰੀਦਿਆ ਗਿਆ ਇਹਨਾਂ ਸਮੇਂ ਦੇ ਵਿੱਚ, ਇਹਦਾ ਫਾਇਦਾ ਆਮ ਜਨਤਾ ਦੀ ਥਾਂ ਕੁਝ ਕੁ ਚੋਣਵੇਂ ਉਦਯੋਗਪਤੀਆਂ ਨੂੰ, ਜਿਨ੍ਹਾਂ ਨੂੰ ਆਪਾਂ ਜਾਣਦੇ ਹਾਂ, ਉਹਨਾਂ ਨੂੰ ਮਿਲਿਆ। ਜਾਣਬੁੱਝ ਕੇ ਦਿੱਤਾ ਗਿਆ ਭਾਰਤ ਦੇ ਪ੍ਰਧਾਨ ਮੰਤਰੀ ਵੱਲੋਂ, ਕਿਉਂਕਿ ਉਹਨਾਂ ਦੀ ਨੀਤੀ ਜਿਹੜੀ ਆ ਉਹ ਇਹ ਆ। ਇੱਕ ਸਮਾਂ ਸੀ ਜਦੋਂ ਭਾਰਤ ਨਾਨ ਅਲਾਇੰਸ ਮੂਵਮੈਂਟ, ਯਾਨੀ ਕਿ ਗੁੱਟ ਨਿਰਲੇਪ ਅੰਦੋਲਨ ਦਾ ਆਗੂ ਹੋਇਆ ਕਰਦਾ ਸੀ ਤੇ ਵਿਕਾਸਸ਼ੀਲ ਦੇਸ਼ਾਂ ਦੀ ਇੱਕ ਵੱਡੀ ਆਵਾਜ਼ ਬਣਿਆ ਸੀ। ਅੱਜ ਨਵੀਂ ਦਿੱਲੀ ਡਾਵਾਂਡੋਲ ਹੋ ਰਹੀ ਜਾਪਦੀ ਹੈ, ਇਸ ਤੋਂ ਕੋਈ ਫੈਸਲਾ ਹੀ ਨਹੀਂ ਹੋ ਰਿਹਾ। ਇੱਕ ਵਾਰ ਇੱਕ ਪਾਸੇ ਤੇ ਇੱਕ ਦੂਜੀ ਵਾਰ ਦੂਜੇ ਪਾਸੇ। ਇਹ ਦੁਬਿਧਾ ਉਹਦੀ ਸਥਿਤੀ ਨੂੰ ਬਹੁਤ ਕਮਜ਼ੋਰ ਤੇ ਹਾਸੋਹੀਣੀ ਕਰ ਰਹੀ ਹੈ। ਜਿਵੇਂ ਆਪਰੇਸ਼ਨ ਸਿੰਦੂਰ ਤੋਂ ਬਾਅਦ ਭਾਰਤ ਨੂੰ ਕੌਮਾਂਤਰੀ ਕਿਸੇ ਤਰ੍ਹਾਂ ਦੀ ਹਮਦਰਦੀ ਨਹੀਂ ਮਿਲੀ। ਇਜ਼ਰਾਈਲ ਜੋ ਖੁਦ ਹਮਲਾਵਰ ਹੈ, ਭਾਰਤ ਦੇ ਹੱਕ ਵਿੱਚ ਬੋਲਣ ਵਾਲਾ ਇਕਲੌਤਾ ਦੇਸ਼ ਸੀਗਾ। ਉਹਦੀ ਆਪਣੀ ਸਥਿਤੀ ਇੰਨੀ ਭੈੜੀ ਆ ਕਿ ਉਹ ਇਸ ਵੇਲੇ ਦੁਨੀਆ ਭਰ ਦੇ ਮੁਲਕਾਂ ਦੇ ਨਿਸ਼ਾਨੇ ਤੇ ਆ। ਉਥਲ ਪੁਥਲ ਭਰੇ ਵਿਸ਼ਵ ਵਿੱਚ ਭਾਰਤ ਨੂੰ ਸਪਸ਼ਟਤਾ ਨਾਲ ਕਦਮ ਚੁੱਕਣੇ ਹੀ ਪੈਣਗੇ। ਤਰਜੀਹ ਗੁਆਂਢੀਆਂ ਨਾਲ ਮਜ਼ਬੂਤ ਸਬੰਧ ਕਰਨ 'ਚ, ਦੱਖਣ ਏਸ਼ੀਆ ਵਿੱਚ ਅਮਨ ਵਧਾਉਣ, ਖੇਤਰ ਨੂੰ ਪਰਮਾਣੂ ਮੁਕਤ ਬਣਾਉਣ ਅਤੇ ਵਿਸ਼ਵ ਅਮਨ ਵੱਲ ਅੱਗੇ ਵਧਣ ਨੂੰ ਦੇਣੀ ਚਾਹੀਦੀ ਹੈ। ਅਸੀਂ ਹਮਲਾਵਰਾਂ ਦੇ ਨਾਲ ਨਹੀਂ ਖੜੇ ਹੋ ਸਕਦੇ। ਭਾਰਤ ਦੀ ਭਰੋਸੇਯੋਗਤਾ ਵਿਕਾਸਸ਼ੀਲ ਦੇਸ਼ਾਂ ਨਾਲ ਮਿਲ ਕੇ ਹੀ ਬਣ ਸਕਦੀ ਹੈ। ਭਾਰਤ ਨੂੰ ਆਪਣਾ ਆਰਥਿਕ ਆਧਾਰ ਸੇਵਾਵਾਂ ਤੇ ਅਤੀ ਨਿਰਭਰਤਾ ਤੋਂ ਹਟ ਕੇ ਮਜ਼ਬੂਤ ਉਤਪਾਦਨ ਵੱਲ ਮੋੜਨਾ ਪਵੇਗਾ, ਜਿਸ ਨੂੰ ਖੋਜ ਅਤੇ ਨਵੀਨਤਾ ਵਿੱਚ ਵੱਡੇ ਨਿਵੇਸ਼ ਨਾਲ ਸਹਾਰਾ ਦਿੱਤਾ ਜਾਵੇ। ਇਸੇ ਤਰ੍ਹਾਂ ਗੁਣਵੱਤਾ ਯਾਨੀ ਕੁਆਲਿਟੀ ਵਾਲੀ ਸਿੱਖਿਆ ਹਰ ਇੱਕ ਨੂੰ ਉਪਲਬਧ ਕਰਾਉਣੀ ਪਏਗੀ। ਸਿੱਖਿਆ ਦੇ ਖੇਤਰ ਵਿੱਚ ਨਿੱਜੀਕਰਨ ਤੋਂ ਹਟ ਕੇ ਜਿਹੜੇ ਇੱਕ ਵੱਡੀ ਕੁਤਾਹੀ ਕੀਤੀ ਭਾਰਤ ਨੇ, ਉਹਦੇ ਤੋਂ ਹਟ ਕੇ ਸਰਕਾਰ ਨੂੰ ਵੱਧ ਤੋਂ ਵੱਧ ਆਪਣੇ ਨਾਗਰਿਕਾਂ ਨੂੰ ਸਿੱਖਿਆ ਦੇਣ ਦੀ ਜ਼ਿੰਮੇਵਾਰੀ ਲੈਣੀ ਪੈਣੀ ਹੈ ਤੇ ਉਹ ਲੈਣੀ ਚਾਹੀਦੀ ਵੀ ਹੈ। ਅਖੀਰ ਵਿੱਚ ਭਾਰਤ ਦੋ ਪਾਸਿਆਂ ਦੀ ਕਿਸ਼ਤੀ 'ਤੇ ਸਵਾਰ ਹੋਣ ਦਾ ਭਰਮ ਨਹੀਂ ਪਾਲ ਸਕਦਾ, ਜਿੱਦਾਂ ਅਸੀਂ ਵੇਖ ਰਹੇ ਹਾਂ। ਜਿਵੇਂ ਇੱਕ ਕਹਾਵਤ ਵੀ ਹੈ ਕਿ ਦੋ ਕਿਸ਼ਤੀਆਂ 'ਚ ਜਿਹੜਾ ਸਵਾਰ ਹੁੰਦਾ ਉਹ ਹਮੇਸ਼ਾ ਡੁੱਬਦਾ ਹੈ। ਸੋ ਭਾਰਤ ਨੂੰ ਇਸ ਵੇਲੇ ਫੈਸਲਾ ਲੈਣ ਦੀ ਲੋੜ ਹੈ ਕਿ ਉਹਨੇ ਚੀਨ ਤੇ ਰੂਸ ਦੇ ਨਾਲ ਮਿਲ ਕੇ ਆਪਣੇ ਖੇਤਰ ਨੂੰ ਸੇਫ ਕਰਨਾ ਹੈ ਜਾਂ ਅਮਰੀਕਾ ਦੇ ਟੇਟੇ ਚੜ੍ਹ ਕੇ ਭਵਿੱਖ ਵਿੱਚ ਚੀਨ ਨਾਲ ਦੁਸ਼ਮਣੀ ਸੇੜਨੀ ਹੈ। ਇਹੀ ਇਸ ਲੇਖ ਦਾ ਜਿਹੜਾ ਉਹ ਮੇਨ ਮਕਸਦ ਸੀਗਾ ਕਿ ਜਿਹੜਾ ਦੁਨੀਆ ਆ ਉਹ ਹੁਣ ਸਿੰਗਲ ਪੋਲਰ ਨਹੀਂ ਰਹਿ ਜਾਣੀ, ਇਹ ਮਲਟੀ ਪੋਲਰ ਵਰਲਡ ਬਣਨ ਜਾ ਰਿਹਾ ਤੇ ਉਹਦੇ ਵਿੱਚ ਭਾਰਤ ਨੂੰ ਆਪਣਾ ਹਿੱਸਾ ਪਾਉਣਾ ਇਸ ਵੇਲੇ ਸਮੇਂ ਦੀ ਲੋੜ ਹੈ। ਸੋ ਇਹ ਡਾਕਟਰ ਅਰੁਣ ਮਿੱਤਰਾ ਹਰਾਂ ਦਾ ਲਿਖਿਆ ਹੋਇਆ ਇਹ ਲੇਖ ਸੀਗਾ ਜਿਹੜਾ ਅਸੀਂ ਤੁਹਾਡੀ ਸੇਵਾ ਵਿੱਚ ਕੀਤਾ ਪੇਸ਼। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।